ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਹੱਥ ਉਸ ਵੇਲੇ ਸਫਲਤਾ ਲੱਗੀ ਜਦੋਂ ਮਸ਼ਹੂਰ ਗੈਂਗਸਟਰ ਅਤੇ ਸਮੱਗਲਰ ਹਰਪ੍ਰੀਤ ਸਿੰਘ ਹੈਪੀ ਜੱਟ ਦੇ ਚਾਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਲਵਪ੍ਰੀਤ, ਨਵਜੋਤ, ਰਾਜਵੀਰ ਅਤੇ ਨਵਜੋਤ ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਉਕਤ ਨੌਜਵਾਨ ਵਪਾਰੀਆਂ ਅਤੇ ਦੁਕਾਨਦਾਰਾਂ ਪਾਸੋਂ ਕਰੋੜਾਂ ਰੁਪਏ ਦੀ ਫਿਰੌਤੀ ਮੰਗਦੇ ਸਨ ਤੇ ਫਿਰੌਤੀ ਲੈ ਕੇ ਹੈਪੀ ਜੱਟ ਤੱਕ ਪਹੁੰਚਾਉਂਦੇ ਸਨ। ਪੁਲਿਸ ਨੇ ਉਕਤ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਦੇਖੋ, ਕਸਬਾ ਜੰਡਿਆਲਾ ਸ਼ਹਿਰ ਕਾਫੀ ਵੱਡਾ ਜੀ, ਇਹਦੇ ਵਿੱਚ ਅ, ਕਾਰੋਬਾਰੀ ਲੋਕ, ਵਪਾਰੀ ਲੋਕ, ਸੁਨਿਆਰੇ ਲੋਕ ਸਾਰੇ ਹੀ ਅ, ਹੈਗੇ ਨੇ। ਇਹਦੇ ਵਿੱਚ ਅ, ਜੋ ਸੁਣਨ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਂਹ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਬਾਸ਼ਿੰਦੇ ਇਹ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਿਰੌਤੀ ਮੰਗਦਾ ਸੀਗਾ। ਉਹਦੇ ਵਿੱਚ ਵਿਦੇਸ਼ੀ ਤਾਕਤਾਂ ਉਹਦੇ ਨਾਲ ਸੀ। ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ, ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਆ ਜੀ, ਰਿਮਾਂਡ ਲਵਾਂਗੇ। ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਅ, ਕਿੱਥੇ ਕੋਈ ਧਮਕੀਆਂ ਦਿੰਦੇ, ਕੀ ਕਰਦੇ ਨੇ ਜੀ, ਮੈਂ ਬਿਲਕੁਲ ਨਹੀਂ ਹੋਣ ਦਊਂਗਾ ਜੀ। ਸਾਡੇ ਸਾਰੇ ਹੀ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ, ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ।
ਇਹਨਾਂ ਦੀ ਉਮਰ ਕਿੰਨੀ ਹੈ?
ਚਾਰੇ ਹੀ ਬੰਦੇ, ਉਮਰ ਤੇ ਹੈਗੀ ਵੀਹ ਬਾਈ ਸਾਲ ਜੀ, ਯੰਗ ਮੁੰਡੇ ਨੇ, ਕੰਮ ਕੋਈ ਨਹੀਂ, ਵਿਹਲੜ ਨੇ ਜੀ। ਇਹਦੇ ਵਿੱਚ ਇੱਕ ਲਵਪ੍ਰੀਤ ਹੈ, ਇੱਕ ਨਵਜੋਤ ਨੇ ਤੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ। ਚਾਰ ਬੰਦੇ ਹੀ ਫੜ ਲਏ ਆ ਜੀ।
ਫਰੌਤੀ ਕਿੰਨੀ ਮੰਗੀ ਗਈ?
ਫਿਰੌਤੀ ਅਹ, ਜੰਡਿਆਲਾ ਸ਼ਹਿਰ ਚ ਕਾਰੋਬਾਰੀਆਂ ਕੋਲ ਕਾਫੀ ਮੰਗੀ ਗਈ ਸੀ। ਇਹਨਾਂ ਚਾਰਾਂ ਦਾ ਹੀ ਰਿਮਾਂਡ ਲੈ ਰਹੇ ਆ ਜੀ। ਰਿਮਾਂਡ ਦੇ ਵਿੱਚ ਅਹ, ਅੱਗੇ ਜੋ ਨੈਕਸਟ ਆਊਗਾ ਜੀ, ਨੈਕਸਟ ਇਹ ਕਿੱਥੇ।